ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਪਾਪੂਲਰ ਦੀ ਪੁਟਾਈ ਹੋ ਚੁੱਕੀ ਆ ਤੇ ਹੁਣ ਸਾਈਜ਼ ਦੀ ਛਾਂਟੀ ਹੋ ਰਹੀ ਆ ਜੀ। ਇਹ ਟ੍ਰਿਪਲ ਵਨ ਵੈਰਾਈਟੀ ਆ ਜੀ। ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਵਾ ਜੀ। ਸਾਈਜ਼ ਪਾਈ ਤੇ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ ਕੈਟਾਗਰੀ ਆ ਜੀ, ਵੀਹ, ਤੀਹ, ਚਾਲੀ, ਪੰਜਾਹ ਰੁਪਏ। ਵੇਖ ਸਕਦੇ ਹੋ ਜੀ ਤੁਸੀਂ, ਵਿਜ਼ਿਟ ਕਰ ਸਕਦੇ ਹੋ ਜੀ ਫਾਰਮ ਤੇ। Singh Agro, G T Road, Jandiala Guru, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਪਾਪੂਲਰ ਦੀ ਪੁਟਾਈ ਹੋ ਚੁੱਕੀ ਆ ਤੇ ਹੁਣ ਸਾਈਜ਼ ਦੀ ਛਾਂਟੀ ਹੋ ਰਹੀ ਆ ਜੀ। ਇਹ ਟ੍ਰਿਪਲ ਵਨ ਵੈਰਾਈਟੀ ਆ ਜੀ। ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਵਾ ਜੀ। ਸਾਈਜ਼ ਪਾਈ ਤੇ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ ਕੈਟਾਗਰੀ ਆ ਜੀ, ਵੀਹ, ਤੀਹ, ਚਾਲੀ, ਪੰਜਾਹ ਰੁਪਏ। ਵੇਖ ਸਕਦੇ ਹੋ ਜੀ ਤੁਸੀਂ, ਵਿਜ਼ਿਟ ਕਰ ਸਕਦੇ ਹੋ ਜੀ ਫਾਰਮ ਤੇ। Singh Agro, G T Road, Jandiala Guru, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਪਾਪੂਲਰ ਦੀ ਪੁਟਾਈ ਹੋ ਚੁੱਕੀ ਆ ਤੇ ਹੁਣ ਸਾਈਜ਼ ਦੀ ਛਾਂਟੀ ਹੋ ਰਹੀ ਆ ਜੀ। ਇਹ ਟ੍ਰਿਪਲ ਵਨ ਵੈਰਾਈਟੀ ਆ ਜੀ। ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਵਾ ਜੀ। ਸਾਈਜ਼ ਪਾਈ ਤੇ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ ਕੈਟਾਗਰੀ ਆ ਜੀ, ਵੀਹ, ਤੀਹ, ਚਾਲੀ, ਪੰਜਾਹ ਰੁਪਏ। ਵੇਖ ਸਕਦੇ ਹੋ ਜੀ ਤੁਸੀਂ, ਵਿਜ਼ਿਟ ਕਰ ਸਕਦੇ ਹੋ ਜੀ ਫਾਰਮ ਤੇ। Singh Agro, G T Road, Jandiala Guru, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਪਾਪੂਲਰ ਦੀ ਪੁਟਾਈ ਹੋ ਚੁੱਕੀ ਆ ਤੇ ਹੁਣ ਸਾਈਜ਼ ਦੀ ਛਾਂਟੀ ਹੋ ਰਹੀ ਆ ਜੀ। ਇਹ ਟ੍ਰਿਪਲ ਵਨ ਵੈਰਾਈਟੀ ਆ ਜੀ। ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਵਾ ਜੀ। ਸਾਈਜ਼ ਪਾਈ ਤੇ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ ਕੈਟਾਗਰੀ ਆ ਜੀ, ਵੀਹ, ਤੀਹ, ਚਾਲੀ, ਪੰਜਾਹ ਰੁਪਏ। ਵੇਖ ਸਕਦੇ ਹੋ ਜੀ ਤੁਸੀਂ, ਵਿਜ਼ਿਟ ਕਰ ਸਕਦੇ ਹੋ ਜੀ ਫਾਰਮ ਤੇ। Singh Agro, G T Road, Jandiala Guru, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਪਾਪੂਲਰ ਦੀ ਪੁਟਾਈ ਹੋ ਚੁੱਕੀ ਆ ਤੇ ਹੁਣ ਸਾਈਜ਼ ਦੀ ਛਾਂਟੀ ਹੋ ਰਹੀ ਆ ਜੀ। ਇਹ ਟ੍ਰਿਪਲ ਵਨ ਵੈਰਾਈਟੀ ਆ ਜੀ। ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਵਾ ਜੀ। ਸਾਈਜ਼ ਪਾਈ ਤੇ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ ਕੈਟਾਗਰੀ ਆ ਜੀ, ਵੀਹ, ਤੀਹ, ਚਾਲੀ, ਪੰਜਾਹ ਰੁਪਏ। ਵੇਖ ਸਕਦੇ ਹੋ ਜੀ ਤੁਸੀਂ, ਵਿਜ਼ਿਟ ਕਰ ਸਕਦੇ ਹੋ ਜੀ ਫਾਰਮ ਤੇ। Singh Agro, G T Road, Jandiala Guru, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਪਾਪੂਲਰ ਦੀ ਪੁਟਾਈ ਹੋ ਚੁੱਕੀ ਆ ਤੇ ਹੁਣ ਸਾਈਜ਼ ਦੀ ਛਾਂਟੀ ਹੋ ਰਹੀ ਆ ਜੀ। ਇਹ ਟ੍ਰਿਪਲ ਵਨ ਵੈਰਾਈਟੀ ਆ ਜੀ। ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਵਾ ਜੀ। ਸਾਈਜ਼ ਪਾਈ ਤੇ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ ਕੈਟਾਗਰੀ ਆ ਜੀ, ਵੀਹ, ਤੀਹ, ਚਾਲੀ, ਪੰਜਾਹ ਰੁਪਏ। ਵੇਖ ਸਕਦੇ ਹੋ ਜੀ ਤੁਸੀਂ, ਵਿਜ਼ਿਟ ਕਰ ਸਕਦੇ ਹੋ ਜੀ ਫਾਰਮ ਤੇ। Singh Agro, G T Road, Jandiala Guru, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਪਾਪੂਲਰ ਦੀ ਪੁਟਾਈ ਹੋ ਚੁੱਕੀ ਆ ਤੇ ਹੁਣ ਸਾਈਜ਼ ਦੀ ਛਾਂਟੀ ਹੋ ਰਹੀ ਆ ਜੀ। ਇਹ ਟ੍ਰਿਪਲ ਵਨ ਵੈਰਾਈਟੀ ਆ ਜੀ। ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਵਾ ਜੀ। ਸਾਈਜ਼ ਪਾਈ ਤੇ ਮੋਟਾਈ ਦੇ ਹਿਸਾਬ ਨਾਲ ਅਲੱਗ-ਅਲੱਗ ਕੈਟਾਗਰੀ ਆ ਜੀ, ਵੀਹ, ਤੀਹ, ਚਾਲੀ, ਪੰਜਾਹ ਰੁਪਏ। ਵੇਖ ਸਕਦੇ ਹੋ ਜੀ ਤੁਸੀਂ, ਵਿਜ਼ਿਟ ਕਰ ਸਕਦੇ ਹੋ ਜੀ ਫਾਰਮ ਤੇ। Singh Agro, G T Road, Jandiala Guru, ਜ਼ਿਲ੍ਹਾ ਅੰਮ੍ਰਿਤਸਰ।